ਅਸੀਂ ਮੈਂ ਸੀ, ਮੇਰੀ ਛੋਟੀ ਭੈਣ ਸੀ ਤੇ ਮੇਰੀ ਮੰਮੀ ਸੀ। ਅਸੀਂ ਸਾਡੇ ਨਾਨਕੇ ਜਾ ਰਹੇ ਸੀਗੇ ਚੁੱਗੇ ਕਲਾਂ। ਮੂਹਰੋਂ ਟਰੱਕ ਆਇਆ ਤੇ ਉਹਦੇ ਨਾਲ ਟਰੱਕ ਤਾਂ ਲੰਘ ਗਿਆ ਤੇ ਗੱਡੀ ਸੀ ਜਿਹੜੀ ਬੱਸ ਸੀ ਉਹ ਫਿਸਲ ਗਈ ਤੇ ਉਹਦੇ ਵਿੱਚ ਡਿੱਗ ਪਈ।
ਮੈਂ ਆਖਿਆ ਵੀ ਇਹ ਭੁੱਖੀਆਂ ਮਰਦੀਆਂ ਜਾਣਗੀਆਂ, ਇਹਨਾਂ ਨੂੰ ਮੈਂ ਚੀਜ਼ ਲੈ ਕੇ ਦੇ ਦਾਂ ਕੋਈ। ਮੈਂ ਇਹਨਾਂ ਨੂੰ ਪੰਜਾਹ ਰੁਪਏ ਦੀ ਚੀਜ਼ ਲੈ ਕੇ ਦੇਤੀ। ਉਧਰੋਂ ਬੱਸ ਆ ਗਈ ਜੀ। ਮੈਂ ਪਹਿਲਾਂ ਕੇਲੇ ਫੜਾ ਗਿਆ ਜੀ ਇਹਨਾਂ ਨੂੰ। ਤਿੰਨ ਕੁ ਘੰਟਿਆਂ ਬਾਅਦ ਮੇਰੇ ਕੋਲੇ ਫੋਨ ਆ ਗਿਆ ਜੀ, ਆਹ ਗੱਲ ਬਣ ਗਈ।
ਅਸੀਂ ਪਿਛਲੀ ਸੀਟ ਤੇ ਸੀਗੇ ਸਭ ਤੋਂ ਤੇ ਸਾਡਾ ਹੱਥ ਮਤਲਬ ਕਿ ਪੈਪ ਹੁੰਦੀ ਉਹਦੇ ਤੇ ਪੈ ਰਿਹਾ ਸੀ। ਇਹਨੂੰ ਤਾਂ ਮੈਂ ਆਪਦੇ ਮੇਰੇ ਗੋਦੀਆਂ 'ਤੇ ਸੁੱਤੀ ਪਈ ਸੀ, ਇਹਨੂੰ ਮੈਂ ਆਪਦੇ ਕੋਲੇ ਕਰ ਲਿਆ, ਮੰਮਾ ਥੱਲੇ ਡੁੱਬ ਗਏ ਸੀ।
ਇਹ ਸਾਨੂੰ ਆਉਣ ਸਾਰੀ ਦਿਖਾਤਾ ਸੀ, ਡੈਥ ਹੋ ਚੁੱਕੀ ਸੀ। ਬਸ ਪਤਾ ਨਹੀਂ ਕਿਵੇਂ ਬੈਠੇ ਆ। ਬਰਾਬਰ ਕਮਾਉਂਦੀ ਸੀ ਜੀ। ਮੈਂ ਜੀ ਮਜ਼ਦੂਰੀ ਕਰਦਾ ਜੀ ਦਿਹਾੜੀ, ਰੋ- ਰੋਟੀ ਪਾਣੀ ਦੇ ਨਾਲ ਕੰਮ ਕਰਾਉਂਦੀ ਸੀ ਜੀ। ਮੈਨੂੰ ਪੈਸੇ ਵੀ ਦੇ ਕੇ ਆਈ ਹੈ ਜੀ ਘਰੇ ਦੋ ਹਜ਼ਾਰ ਰੁਪਇਆ, ਵੀ ਤੂੰ ਪੰਜ ਸੌ ਫਲਾਨੀ ਬੁੜੀ ਦਾ ਦੇਣਾ, ਢਾਈ ਸੌ ਫਲਾਨੀ ਦਾ, ਢਾਈ ਸੌ ਫਲਾਨੀ ਦਾ, ਵੀ ਪੰਦਰਾਂ ਸੌ ਤੂੰ ਇੱਕ ਬੁੜੀ ਦਾ ਦੇਣਾ, ਵੀ ਮੇਰੇ ਮਗਰ ਫੋਨ ਨਾ ਵੀ ਸਾਡੇ ਪੈਸੇ ਮੈਨੂੰ ਫੋਨ ਨਾ ਕੋਈ ਬੁੜੀ ਕਰੇ।
ਇੱਕ ਬੰਦਾ ਆਇਆ ਸੀਗਾ, ਉਹਨੇ ਕੰਚ ਤੋੜ ਕੇ ਉਹਦੀ ਬਾਂਹ ਟੁੱਟ ਗਈ ਸੀ। ਉਹਨਾਂ ਨੇ ਸਾਰਿਆਂ ਨੂੰ ਕੱਢਿਆ ਸੀ। ਪਹਿਲਾਂ ਮੈंने ਇਹਨੂੰ ਕਢਵਾਤਾ, ਫਿਰ ਮੈਂ ਆਪ ਨਿਕਲ ਗਈ, ਫਿਰ ਮੇਰੀ ਮੰਮੀ ਨੂੰ ਕਢਵਾਤਾ। ਹੁਣ ਅਸੀਂ ਚਾਰ ਭੈਣਾਂ ਗੀਆਂ। ਮੇਰੇ ਪਾਪਾ ਲੇਬਰ ਦਾ ਕੰਮ ਕਰਦੇ ਨੇ।
ਮੈਨੂੰ ਜੀ ਬੁਖਾਰ ਹੋ ਗਿਆ ਸੀ, ਮੈਂ ਆਖਿਆ ਨਾ ਮੈਂ ਟੀਕਾ ਲਵਾਇਆ ਹੁਣ।
ਮੇਰਾ ਨਾਮ ਗਗਨਦੀਪ। ਅਸੀਂ ਮੈਂ ਸੀ, ਮੇਰੀ ਛੋਟੀ ਭੈਣ ਸੀ ਤੇ ਮੇਰੀ ਮੰਮੀ ਸੀ। ਅਸੀਂ ਸਾਡੇ ਨਾਨਕੇ ਜਾ ਰਹੇ ਸੀਗੇ ਚੁੱਗੇ ਕਲਾਂ। ਉੱਥੋਂ ਰਾਸਤੇ ਵਿੱਚ ਮੂਹਰੋਂ ਟਰੱਕ ਆਇਆ ਤੇ ਉਹਦੇ ਨਾਲ ਟਰੱਕ ਤਾਂ ਲੰਘ ਗਿਆ ਤੇ ਗੱਡੀ ਸੀ ਜਿਹੜੀ ਬੱਸ ਸੀ ਉਹ ਫਿਸਲ ਗਈ ਤੇ ਉਹਦੇ ਵਿੱਚ ਡਿੱਗ ਪਈ। ਅਸੀਂ ਪਿਛਲੀ ਸੀਟ ਤੇ ਸੀਗੇ ਸਭ ਤੋਂ ਤੇ ਸਾਡਾ ਹੱਥ ਮਤਲਬ ਕਿ ਪੈਪ ਹੁੰਦੀ ਉਹਦੇ ਤੇ ਪੈ ਰਿਹਾ ਸੀ। ਇਹਨੂੰ ਤਾਂ ਮੈਂ ਆਪਦੇ ਮੇਰੇ ਗੋਦੀਆਂ 'ਤੇ ਸੁੱਤੀ ਪਈ ਸੀ, ਇਹਨੂੰ ਮੈਂ ਆਪਦੇ ਕੋਲੇ ਕਰ ਲਿਆ, ਮੰਮਾ ਥੱਲੇ ਡੁੱਬ ਗਏ ਸੀ। ਇੱਕ ਬੰਦਾ ਆਇਆ ਸੀਗਾ, ਉਹਨੇ ਕੰਚ ਤੋੜ ਕੇ ਉਹਦੀ ਬਾਂਹ ਟੁੱਟ ਗਈ ਸੀ। ਉਹਨਾਂ ਨੇ ਸਾਰਿਆਂ ਨੂੰ ਕੱਢਿਆ ਸੀ। ਪਹਿਲਾਂ ਮੈंने ਇਹਨੂੰ ਕਢਵਾਤਾ, ਫਿਰ ਮੈਂ ਆਪ ਨਿਕਲ ਗਈ, ਫਿਰ ਮੇਰੀ ਮੰਮੀ ਨੂੰ ਕਢਵਾਤਾ। ਉਸ ਤੋਂ ਬਾਅਦ ਇੱਕ ਫਿਰ ਲੋਕ ਤਾਂ ਵੀਡੀਓ ਬਣਾਈ ਜਾਂਦੇ ਸੀਗੇ, ਮਤਲਬ ਕਿ ਪਿੱਛੇ ਬੱਸ ਸੀਗੀ, ਉਹਨਾਂ ਨੇ ਸਾਰਿਆਂ ਨੇ ਵੀਡੀਓ ਬਣਾ ਰੱਖੀ ਸੀ। ਉਸ ਬੰਦੇ ਨੇ ਕਿਹਾ ਕਿ ਸਾਨੂੰ ਪੌੜੀਆਂ ਲਿਆਓ, ਕਿ ਬੱਚੇ ਆ ਛੋਟੇ ਛੋਟੇ ਆ, ਕਿ ਬੱਚਿਆਂ ਨੂੰ ਠੰਡ ਲੱਗੀ ਜਾਂਦੀ ਆ। ਫਿਰ ਉਹਨਾਂ ਨੇ ਪਹਿਲਾਂ ਤਾਂ ਕਿਸੇ ਨੇ ਮੰਨੀ ਨਹੀਂ, ਫਿਰ ਉਹਨਾਂ ਨੇ ਬਾਅਦ 'ਚ ਲਿਆ ਕੇ ਦਿੱਤੀ ਅੱਧ ਪੌਣੇ ਅੱਧੇ ਅੱਧੇ ਘੰਟੇ ਬਾਅਦ। ਉਹਨਾਂ ਨੇ ਜਦੋਂ ਪੌੜੀ ਲਿਆ ਕੇ ਦਿੱਤੀ, ਫਿਰ ਜਿਵੇਂ ਜਿਨ੍ਹਾਂ ਦੇ ਸੱਟਾਂ ਸੁੱਟਾਂ ਥੋੜ੍ਹੀਆਂ ਸੀ, ਬੱਚੇ ਸੀ, ਉਹਨਾਂ ਦੀ ਮੰਮੀਆਂ ਜਿਨ੍ਹਾਂ ਨੂੰ ਬਾਹਰ ਕੱਢ ਰੱਖਿਆ ਸੀ ਉਹਨਾਂ ਨੂੰ ਉੱਧਰ ਲੈ ਗਏ, ਤਲਵੰਡੀ ਲੈ ਗਏ ਸੀਗੇ ਤੇ ਇੱਧਰ ਬਠਿੰਡੇ ਲੈ ਗਏ ਸੀ ਸਾਨੂੰ, ਤੇ ਮੰਮਾ ਹੋਰਾਂ ਨੂੰ ਇੱਧਰਲੇ ਹਸਪੀਟਲ ਚ ਲਿਆਏ ਸੀ ਤਲਵੰਡੀ। ਮੰਮੀ ਬੇਹੋਸ਼ ਹੋ ਰਹੇ ਸੀਗੇ ਤੇ ਉਹ ਬੰ ਜਿਵੇਂ ਜਦੋਂ ਕੱਢਿਆ ਮੰਮੀ ਨੂੰ, ਉਹਦਾ ਪਾਣੀ ਕੱਢ ਰਹੇ ਸੀਗੇ ਨੱਪ ਕੇ, ਪਾਣੀ ਵੀ ਥੋੜਾ ਬਹੁਤ ਹੀ ਨਿਕਲਿਆ ਸੀਗਾ। ਮੰਮੀ ਜਦੋਂ ਮੇਰਾ ਤਾਂ ਪੈਪ ਨੂੰ ਹੱਥ ਪੈ ਗਿਆ ਸੀ ਤੇ ਮੰਮਾ ਫਿਸਲ ਕੇ ਥੱਲੇ ਵਗ ਗਏ ਸੀਗੇ। ਫਿਰ ਮੈਂ ਮੰਮਾ ਦਾ ਹੱਥ ਫੜ ਲਿਆ ਸੀਗਾ, ਥੋੜਾ ਦਿਖੀ ਜਾਂਦਾ ਸੀਗਾ, ਫਿਰ ਮੰਮਾ ਨੂੰ ਉੱਤੇ ਖਿੱਚ ਲਿਆ ਸੀਗਾ।
ਪਰ ਮੰਮਾ ਕੁਝ ਬੋਲ ਨਹੀਂ ਰਹੇ ਸੀ। ਅਸੀਂ ਛੇ ਭੈਣਾਂ ਗੀਆਂ, ਇੱਕ ਮੇਰੀ ਮਾਸੀ ਕੋਲ ਹੈ ਤੇ ਇੱਕ ਗੁਜ਼ਰ ਗਈ ਸੀ। ਹੁਣ ਅਸੀਂ ਚਾਰ ਭੈਣਾਂ ਗੀਆਂ। ਮੇਰੇ ਪਾਪਾ ਲੇਬਰ ਦਾ ਕੰਮ ਕਰਦੇ ਨੇ।
ਮੇਰਾ ਨਾਮ ਪ੍ਰੇਮ ਕੁਮਾਰ ਹੈ ਜੀ। ਮੈਨੂੰ ਜੀ ਬੁਖਾਰ ਹੋ ਗਿਆ ਸੀ, ਮੈਂ ਆਖਿਆ ਨਾ ਮੈਂ ਟੀਕਾ ਲਵਾਇਆ ਹੂੰ ਤੇ ਮੈਂ ਕਿਹਾ ਮੈਂ ਤੈਨੂੰ ਨਾਗਪੁਰ ਤਾਰਿਆ ਹੋਣਾ, ਕਹਿੰਦੀ ਤੂੰ ਟੀਕਾ ਲਵਾਇਆ। ਅਸੀਂ ਦੋ ਮੋਟਰਸਾਈਕਲ ਚੱਕੇ ਜੀ, ਮੈਂ ਤੇ ਮੇਰੇ ਭਤੀਜੇ ਨੇ, ਤੇ ਵੀਹ ਕਿਲੋ ਚੌਲ ਇਹਨੇ ਉਹ ਬੰਨ ਲਏ ਨਾਲ ਜੀ ਬਾਜਰੀ ਵੀ ਮਾਂ ਵਾਸਤੇ ਲੈ ਕੇ ਜਾਊਂਗੀ। ਚਾਰਾਂ ਨੂੰ ਤਿਆਰ ਕਰ ਲਈ ਇਹਨਾਂ ਨੇ। ਦੋ ਤਾਂ ਕਹਿੰਦੇ ਅਸੀਂ ਜਾਣਾ ਨਹੀਂ। ਮੈਂ ਕਿਹਾ ਚਲੋ ਵੀ ਤੁਸੀਂ ਨਹੀਂ ਜਾਣਾ ਵੀ ਦੋ ਵਗ ਜਾਓ। ਇਹ ਕਹਿੰਦੇ ਡੈਡੀ ਕਿਵੇਂ ਕਰਾਂ? ਮੈਂ ਕਿਹਾ ਤੂੰ ਜਾ ਬੇਟਾ, ਚੱਲ ਕੋਈ ਨਹੀਂ, ਨਾਲ ਵਗ ਜਾ। ਉਹ ਤੋਂ ਕਰਕੇ ਜੀ ਮੈਂ ਇਹਨਾਂ ਨੂੰ ਨਾਗਪੁਰ ਆ ਕੇ ਚੜਾ ਗਿਆ। ਇਹਨਾਂ ਨੂੰ ਬੱਸ ਟੱਪ ਗਈ ਸੀ ਉਹ ਨਾਗਪੁਰ ਤੋਂ। ਉੱਥੋਂ ਆ ਕੇ ਜੀ ਬੱਸ ਪੁੱਛਿਆ ਵੀ ਚਾਲੀ ਮਿੰਟਾਂ ਬਾਅਦ ਬੱਸ ਆਊਗੀ ਦੁਬਾਰੇ। ਮੈਂ ਆਖਿਆ ਵੀ ਭੁੱਖੀਆਂ ਮਰਦੀਆਂ ਜਾਣਗੀਆਂ, ਵੀ ਇਹਨਾਂ ਨੂੰ ਮੈਂ ਚੀਜ਼ ਲੈ ਕੇ ਦੇ ਦਾਂ ਕੋਈ। ਮੈਂ ਇਹਨਾਂ ਨੂੰ ਪੰਜਾਹ ਰੁਪਏ ਦੀ ਚੀਜ਼ ਲੈ ਕੇ ਦੇਤੀ। ਉਧਰੋਂ ਬੱਸ ਆ ਗਈ ਜੀ। ਬੱਸ ਆਈ ਤੇ ਮੈਂ ਭੱਜ ਕੇ ਜਦੋਂ ਬੱਸ ਆ ਗਈ, ਮੈਂ ਉਹ ਤੋਂ ਬਕਾਇਆ ਵੀ ਲੈਤਾ ਜੀ। ਮੈਂ ਕਿਹਾ ਪਹਿਲਾਂ ਵੀ ਬੱਚੀਆਂ ਭੁੱਖੀਆਂ ਮਰਨਗੀਆਂ। ਮੈਂ ਪਹਿਲਾਂ ਕੇਲੇ ਫੜਾ ਗਏ ਜੀ ਇਹਨਾਂ ਨੂੰ। ਫੜਾ ਕੇ ਤੇ ਉਸ ਤੋਂ ਬਾਅਦ ਤਿੰਨ ਕੁ ਘੰਟਿਆਂ ਬਾਅਦ ਮੇਰੇ ਕੋਲੇ ਫੋਨ ਆ ਗਿਆ ਜੀ। ਫਿਰ ਬਈ ਐ ਕਰਕੇ ਵੀ ਆਹ ਗੱਲ ਬਣ ਗਈ, ਬੇਟੀਆਂ ਘਬਰਾਈਆਂ ਹੋਈਆਂ ਨੇ ਬਹੁਤ ਜ਼ਿਆਦਾ। ਉਹਦੀ ਮੈਂ ਇਹਨਾਂ ਜ਼ਿਮੀਂਦਾਰਾਂ ਦੇ ਮੁੰਡੇ ਨੂੰ ਲੈ ਕੇ ਅਸੀਂ ਗੱਡੀ ਲੈ ਕੇ ਪਹੁੰਚ ਗਏ ਜੀ। ਵੀ ਕਹਿੰਦੇ ਵੀ ਤੁਸੀਂ ਬਠਿੰਡੇ ਨਾ ਆਓ, ਵੀ ਤੁਸੀਂ ਆਪਦੇ ਬੱਚੇ ਸੰਭਾਲੋ, ਵੀ ਗੁੜੀਆਂ ਸਹੀ ਨੇ। ਇਹਨਾਂ ਨਾਲ ਗੱਲ ਹੋ ਗਈ ਸੀ ਵੀ ਅਸੀਂ ਇਹਨਾਂ ਨੂੰ ਚਾਹ ਪਿਆਤੀ, ਬਿਸਕੁਟ ਖਵਾਤੇ ਜੀ, ਇਹ ਜਮਾ ਸਹੀ ਨੇ। ਫਿਰ ਸ਼ਾਮ ਨੂੰ ਅਸੀਂ ਜਾ ਕੇ ਇਹਨਾਂ ਨੂੰ ਜੀ ਇੱਥੇ ਨਵੇਂ ਪਿੰਡ ਲਿਆਏ ਸੀ। ਰਾਤ ਅਸੀਂ ਭੈਣ ਕੋਲੇ ਰਹਿ ਗਏ ਸੀ ਜੀ ਨਵੇਂ ਪਿੰਡ। ਇਹ ਸਾਨੂੰ ਆਉਣ ਸਾਰੀ ਦਿਖਾਤਾ ਸੀ, ਡੈਥ ਹੋ ਚੁੱਕੀ ਸੀ ਜੀ। ਕਤੋਂ ਲੱਗਦੀ ਬਸ ਪਤਾ ਨਹੀਂ ਕਿਵੇਂ ਬੈਠੇ ਆ। ਮੇਰੇ ਪਾਸੇ ਥੋੜੀ ਛੱਡ ਕੇ ਗਈ ਹੈ ਸਾਰੀ। ਬਰਾਬਰ ਕਮਾਉਂਦੀ ਸੀ ਜੀ। ਮੈਂ ਜੀ ਮਜ਼ਦੂਰੀ ਕਰਦਾ ਜੀ ਦਿਹਾੜੀ, ਰੋ- ਰੋਟੀ ਪਾਣੀ ਦੇ ਨਾਲ ਕੰਮ ਕਰਾਉਂਦੀ ਸੀ ਜੀ। ਮੈਨੂੰ ਪੈਸੇ ਵੀ ਦੇ ਕੇ ਆਈ ਹੈ ਜੀ ਘਰੇ ਦੋ ਹਜ਼ਾਰ ਰੁਪਇਆ, ਵੀ ਤੂੰ ਪੰਜ ਸੌ ਫਲਾਨੀ ਬੁੜੀ ਦਾ ਦੇਣਾ, ਢਾਈ ਸੌ ਫਲਾਨੀ ਦਾ, ਢਾਈ ਸੌ ਫਲਾਨੀ ਦਾ, ਠੀਕ ਹੈ, ਵੀ ਪੰਦਰਾਂ ਸੌ ਤੂੰ ਇੱਕ ਬੁੜੀ ਦਾ ਦੇਣਾ, ਵੀ ਮੇਰੇ ਮਗਰ ਫੋਨ ਨਾ ਵੀ ਤੁਹਾਡੇ ਪੈਸੇ ਮੈਨੂੰ ਫੋਨ ਨਾ ਕੋਈ ਬੁੜੀ ਕਰੇ। ਆਹੀ ਨਾਲੇ ਪੈਲਸਾ ਪੂਲਸਾ ਅਹ ਮਜ਼ਦੂਰੀ ਦਾ ਕੰਮ ਹੀ ਕਰਦੇ ਸੀ ਜੀ। ਮੈਨੂੰ ਕਹਿੰਦੀ ਮੇਰੇ ਮਗਰ ਫੋਨ ਨਾ ਆਵੇ। ਇਹਨਾਂ ਦੂਜਿਆਂ ਨੂੰ ਕਹਿੰਦੀ ਤੁਸੀਂ ਜਾਂਦੀਆਂ ਨਹੀਂ, ਮੈਨੂੰ ਫੋਨ ਨਾ ਕਰਿਓ, ਠੀਕ ਹੈ। ਮੈਂ ਇਹ ਚੁੱਗੇ ਕਲਾਂ ਮੇਰੇ ਅਹ ਆਪਦੀ ਮਾਂ ਕੋਲ ਜਾ ਰਹੇ ਸੀ। ਅਸੀਂ ਦੋ ਮੋਟਰਸਾਈਕਲ ਤੇ ਚੜਾ ਗਏ ਜੀ। ਇਹ ਕਹਿੰਦੇ ਡੈਡੀ ਜਾਵਾਂ ਕਿ ਨਾ? ਜੇ ਹੁਣ ਇਹ ਨਾ ਆਉਂਦੀ ਸਹੀ ਵੀ ਨਹੀਂ ਬਚਦੀ ਸੀ ਜੀ। ਮੈਂ ਕਿਹਾ ਚੱਲ ਤੂੰ ਜਾਇਆ। ਕਹਿੰਦੀ ਡੈਡੀ ਜੀ ਤਾਂ ਕਰਦਾ ਨਹੀਂ। ਇਹਨੂੰ ਕਹਿੰਦੀ ਤੂੰ ਤਾਂ ਚੱਲ ਹੀ ਚੱਲ ਨਾਲ। ਦੋ ਕਹਿੰਦੀ ਅਸੀਂ ਜਾਂਦੀਆਂ ਨਹੀਂ।
मेरा नाम बलवंत सिंह है जी। कल ये बहुत बड़ी दुर्घटना हुई है जी। इसमें हमारे गांव की एक मतलब परमजीत कौर थी, वाइफ ऑफ प्रेम सिंह की, और बहुत ही गरीब परिवार से संबंधित है ये। इनके पांच लड़की लड़की है, लड़का है नहीं, और खेती बाड़ी और मजदूरी का काम करते थे ये। तो घर की हालत बहुत ख़राब है और सरकार से गुजारिश है कि इनका कुछ सहायता करी जाए। बच्चे ने बहुत हिम्मत का काम किया जी, ठीक है, सराहना होती है इसकी। छोटे बच्चे को इसने बचाया है, ठीक है। माँ को बचाने की कोशिश की थी लेकिन नहीं बचा पाए।
उसकी ਬਾਂਹ ਫੜ ਲਈ ਸੀ।
जो मालिक की मर्जी आके, और सरकार से विनती है कि उनकी सहायता करी जाए।